ਸਤਿ ਸ੍ਰੀ ਅਕਾਲ ਜੀ। ਕਬੱਡੀ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਡੇ ਵੱਲੋਂ ਇੱਕ ਵਾਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਸਾਰੇ ਵੀਰ ਨੋਟ ਕਰੋ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੇ ਕਬੱਡੀ ਮੈਚਾਂ ਬਾਰੇ। ਇੱਕੀ ਦਸੰਬਰ ਨੂੰ ਹੋਣ ਵਾਲਾ ਪਹਿਲਾ ਕਬੱਡੀ ਟੂਰਨਾਮੈਂਟ ਪਿੰਡ ਭੂੰਗਾ, ਜਿੱਥੇ ਪਝੱਤਰ ਕਿਲੋ ਦੀਆਂ ਚਾਰ ਸੱਦੀਆਂ ਹੋਈਆਂ ਟੀਮਾਂ ਅਤੇ ਅੱਠ ਅਕੈਡਮੀਆਂ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਏ ਅਤੇ ਇੱਥੇ ਬੈਸਟਾਂ ਨੂੰ ਮੋਟਰਸਾਈਕਲ ਨੇ। ਪਿੰਡ ਭੂੰਗਾ, ਚੌਥਾ ਕਬੱਡੀ ਟੂਰਨਾਮੈਂਟ, ਅੱਠ ਅਕੈਡਮੀਆਂ ਦੇ ਮੁਕਾਬਲੇ ਕਰਵਾਏ ਜਾਣਗੇ, ਚਾਰ ਸੱਦੀਆਂ ਹੋਈਆਂ ਪਝੱਤਰ ਕਿਲੋ ਦੀਆਂ। ਅੱਜ ਦੇ ਦਿਨ ਦਾ ਦੂਜਾ ਟੂਰਨਾਮੈਂਟ ਪਿੰਡ ਗੁਰੂਸਰ, ਸ੍ਰੀ ਮੁਕਤਸਰ ਸਾਹਿਬ ਨੇੜੇ ਗਿੱਦੜਬਾਹਾ। ਓਪਨ ਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਸਰਾ ਇਨਾਮ ਇਕੱਤੀ ਹਜ਼ਾਰ। ਕਬੱਡੀ ਓਪਨ ਦੇ ਵਿੱਚ ਦੋ ਖਿਡਾਰੀ ਬਾਹਰੋਂ ਨੇ। ਬੈਸਟ ਰੇਡਰ ਅਤੇ ਜਾਫੀ ਨੂੰ ਇਕਹੱਤਰ ਇਕਹੱਤਰ ਸੌ ਰੁਪਈਏ ਹੋਣਗੇ। ਕਬੱਡੀ ਪਚਵੰਜਾ ਕਿਲੋ ਦੇ ਕਿਲੋ ਚੋਂ ਇੱਕ ਖਿਡਾਰੀ ਬਾਹਰੋਂ, ਪਹਿਲਾ ਇਨਾਮ ਇਕਾਹਠ ਸੌ, ਦੂਸਰਾ ਇਕਵੰਜਾ ਸੌ। ਬੈਸਟ ਰੇਡਰ ਅਤੇ ਜਾਫੀ ਨੂੰ ਤਿੰਨ ਤਿੰਨ ਕਿਲੋ ਦੇਸੀ ਘਿਓ। ਪਿੰਡ ਗੁਰੂਸਰ। ਤੀਜਾ ਕਬੱਡੀ ਮੈਚ ਪਿੰਡ ਢੀਂਡਸਾ ਇੱਕੀ ਅਤੇ ਬਾਈ ਦਸੰਬਰ ਨੂੰ ਕਰਵਾਇਆ ਜਾ ਰਿਹਾ, ਜਿੱਥੇ ਕਬੱਡੀ ਪੈਂਤੀ ਕਿਲੋ, ਕਬੱਡੀ ਪਚਵੰਜਾ ਕਿਲੋ, ਕਬੱਡੀ ਸੱਤਰ ਕਿਲੋ ਦੇ ਮੁਕਾਬਲੇ ਹੋਣਗੇ। ਇੱਥੇ ਕਬੱਡੀ ਪੈਂਤੀ ਕਿਲੋ ਦਾ ਪਹਿਲਾ ਇਨਾਮ ਇਕੱਤੀ ਸੌ, ਦੂਜਾ ਇੱਕੀ ਸੌ, ਇੱਕ ਖਿਡਾਰੀ ਬਾਹਰੋਂ। ਪਚਵੰਜਾ ਦਾ ਪਹਿਲਾ ਇਨਾਮ ਇਕਾਹਠ ਸੌ, ਦੂਸਰਾ ਇਕਤਾਲੀ ਸੌ, ਇੱਕ ਖਿਡਾਰੀ ਬਾਹਰੋਂ। ਸੱਤਰ ਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ, ਦੂਜਾ ਦਸ ਹਜ਼ਾਰ, ਦੋ ਖਿਡਾਰੀ ਬਾਹਰੋਂ ਖੇਡਣਗੇ। ਕਬੱਡੀ ਸੱਤਰ ਕਿਲੋ ਦੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ, ਪਚਵੰਜਾ ਦਿਆਂ ਨੂੰ ਪ੍ਰੈਸਾਂ, ਪੈਂਤੀ ਕਿਲੋ ਦੇ ਇੱਕ ਕਿਲੋ ਦੀ ਬਦਾਮ। ਅਗਲਾ ਟੂਰਨਾਮੈਂਟ ਪਿੰਡ ਚੱਕ ਰਾਮੂ, ਸੀ ਭਗਤ ਸਿੰਘ ਨਗਰ, ਇੱਕੀ ਅਤੇ ਬਾਈ ਦਸੰਬਰ। ਇੱਕੀ ਦਸੰਬਰ ਨੂੰ ਸੱਦੀਆਂ ਹੋਈਆਂ ਛੇ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇਕਵੰਜਾ ਹਜ਼ਾਰ, ਦੂਜਾ ਇਕਤਾਲੀ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ। ਅਤੇ ਮਿਤੀ ਬਾਈ ਦਸੰਬਰ ਨੂੰ ਸੱਦੇ ਹੋਏ ਛੇ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਡੇਢ ਲੱਖ ਰੁਪਈਆ, ਦੂਜਾ ਇਨਾਮ ਇੱਕ ਲੱਖ ਰੁਪਈਆ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਪਿੰਡ ਚੱਕ ਰਾਮੂ, ਸ਼ਹੀਦ ਭਗਤ ਸਿੰਘ ਨਗਰ। ਸੋ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰੇ ਵੀਰਾਂ ਦਾ ਧੰਨਵਾਦ ਜੀ।